फरीदकोट पुलिस की भी सौ पच्ची साल की कारगुजारी मैं आप जी के माध्यम राही फरीदकोट वासिया दे सामने रखना चाहवागी पिछले एक साल से एक जनवरी भी सौ पच्ची तो लैके इकतीस दिसंबर भी सौ पच्ची तक फरीदकोट पुलिस की की उपलब्धियां रही हैं तो पूरी फरीदकोट पुलिस की टीम वालों बहुत ही तनदेही और बहुत मेहनत नाल ક્રાઈમ ਦੇ ਜਿੰਨੇ ਵੀ ਪੈਰਾਮੀਟਰਸ ਨੇ ਉਹਨਾਂ ਤੇ ਬਹੁਤ ਮਿਹਨਤ ਕਰਕੇ ਸਾਰੇ ਹੀ ਜਿਹੜੇ ਮਾਮਲੇ ਹੈ ਉਹਨਾਂ ਨੂੰ ਜ਼ਿਆਦਾਤਰ ਨੂੰ ਉਹਨਾਂ ਨੂੰ ਸੋਲਵ ਕੀਤਾ ਗਿਆ ਤੇ ਇੱਕ ਬਹੁਤ ਚੰਗੀ ਕਾਰਗੁਜ਼ਾਰੀ ਦਿਖਾਉਂਦੇ ਹੋਏ ਇੱਕ ਰਿਕਾਰਡ ਤੋੜ ਕਾਰਵਾਈ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ ਕੀਤੀ ਗਈ ਇਸ ਪੂਰੇ ਹੀ ਇਹ ਜਿਹੜਾ ਕ੍ਰਾਈਮ ਡਾਟਾ ਜਦੋਂ ਅਸੀਂ ਕੱਢਿਆ ਤਾਂ ਮੈਨੂੰ ਇਸ ਗੱਲ ਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ प्रॉपर क्राइम रेट ची थी वन परसेंट डिकलाइन असी, असी साडे वालों अचीव की गई है जो कि एक जीरो टॉलरेंस टू क्राइम पॉलिसी का एक नतीजा है ਇਹ ਜਿਹੜਾ 31% ਡਿਕਲਾਈਨ ਹੈ ਇੱਕ ਪੂਰੀ ਹੀ ਕ੍ਰਾਈਮ ਦੇ ਵਿੱਚ ਇਹਦੇ ਵਿੱਚ ਜਿਹੜਾ ਚੋਰੀ ਦੇ ਰੇਟ ਕ੍ਰਾਈਮ ਨੇ ਉਹਦੇ ਵਿੱਚ 45% ਡਿਕਰੀਜ਼ ਹੈ ਯਾਨੀ ਜਿੰਨੇ ਕੇਸ 224 ਚ ਹੋਈ ਸੀ ਉਹ ਤੋਂ 45% ਘਟ ਚੋਰੀ ਦੇ ਕੇਸਸ 225 ਚ ਹੋਏ ਤਾਂ 스내ਚਿੰਗ ਦੇ ਯਾ ਲੁੱਟਖੋ ਵਾਲੇ ਜਿਹੜੇ ਕੇਸਸ ਹੈ ਉਹਦੇ ਵਿੱਚ 33% ਦੀ ਗਿਰਾਵਟ ਰਜਿਸਟਰ ਕੀਤੀ ਗਈ ਹੈ 200 25 ਚ ਟੋਟਲ 54 ਦੋਸ਼ੀ ਸਨਾਚਿੰਗ ਦੇ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ ਗਏ ਇਹ ਦੋਨੋਂ ਚੀਜ਼ਾਂ ਤੇ ਮੇਰਾ ਫੋਕਸ ਇਸ ਲਈ ਹੈ ਕਿਉਂਕਿ ਇਹ ਇੱਕ ਐਸੀ ਦੋ ਚੀਜ਼ਾਂ ਹੈ ਚੋਰੀ ਤੇ ਲੁੱਟਖੋ ਜਿਹਦੇ ਵਿੱਚ ਆਮ ਨਾਗਰਿਕ ਦਾ ਜਿਹਦੇ ਨਾਲ ਇੱਕ ਡਾਇਰੈਕਟ ਰابطਾ ਹੁੰਦਾ ਹੈ ਜਿੰਨੇ ਵੀ ਇਹ ਚੋਰੀ ਦੇ ਕੇਸਸ ਹੋਏ ਐ ਉਹਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨਾ ਤੇ ਉਹ ਜਿਹੜਾ ਚੋਰੀ ਦਾ ਸਮਾਨ ਹੈ ਲੋਕਾਂ ਨੂੰ ਵਾਪਸ ਦੁਹਾਂਜੋ ਫਰੀਦਕੋਟ ਪੁਲਿਸ ਵੱਲੋਂ ਪਿਛਲੇ 10 ਸਾਲਾਂ 'ਚ ਸਭ ਤੋਂ ਚੰਗੀ ਕਾਰਗੁਜ਼ਾਰੀ ਕੀਤੀ ਗਈ ਹੈ ਤੇ ਟੋਟਲ 1 ਕਰੋੜ ਤੋਂ ਵੱਧ ਕੀਮਤ ਦਾ ਜਿਹੜਾ ਚੋਰੀ ਦਾ ਸਮਾਨ ਹੈ ਉਹ ਰਿਕਵਰ ਕਰਕੇ ਉਹਦੇ ਵਾਰਿਸਾਂ ਤੱਕ ਪਹੁੰਚਾਇਆ ਗਿਆ ਹੈ ਇਹਦੇ ਨਾਲ ਹੀ ਅਗਰ ਅਸੀਂ ਯੁਧ ਨਸ਼ਾ ਵਿਰੁੱਧ ਗੱਲ ਕਰੀਏ ਤਾਂ 2025 ਵਿੱਚ ਫਰੀਦਕੋਟ ਪੁਲਿਸ ਵੱਲੋਂ ਸਾਢੇ 3 ਗੁਣਾ ਵੱਧ ਕੇਸਿਸ ਰਜਿਸਟਰ ਕੀਤੇ ਗਏ ਟੋਟਲ 1334 ਨਸ਼ਾ ਤਸਕਰ ਕਾਬੂ ਹੋਏ ਜੋ ਕਿ ਅਗੇਨ ਫਰੀਦਕੋਟ ਦੇ ਇਤਿਹਾਸ ਚ ਸਭ ਤੋਂ ਵੱਡੀ ਫਿਗਰ ਹੈ ਅੱਜ ਤੱਕ ਦੀ ਇਹ ਜਿਹੜੇ 1334 ਨਸ਼ਾ ਤਸਕਰ ਗ੍ਰਫਤਾਰ ਹੋਏ ਹਨ ਇਹਨਾਂ ਦੀ ਟੋਟਲ 4 ਕਰੋੜ 94 ਲੱਖ ਤੋ ਵਧ ਕੀਮਤ ਦੀ ਜਿਹੜੀ ਪ੍ਰਾਪਰਟੀ ਹੈ ਉਹ ਕੰਪੀਟੈਂਟ ਅਥਾਰਟੀ ਵੱਲੋਂ ਆਰਡਰਸ ਲੈ ਕੇ ਪ੍ਰੋਪਰ ਪ੍ਰੋਸੈਸ ਕਰਕੇ ਉਹਨੂੰ ਫ੍ਰੀਜ਼ ਵੀ ਕਰਾਇਆ ਗਿਆ ਹੈ ਜੋ ਕਿ ਇੱਕ ਸਿੱਧਾ ਇਹ ਮੈਸੇਜ ਸਾਡੇ ਵੱਲੋਂ ਦਿੱਤਾ ਗਿਆ ਹੈ ਕਿ ਨਸ਼ਿਆਂ ਤੋਂ ਜਿਹੜੀ ਕਾਲੀ ਕਮਾਈ ਕਰਕੇ ਤੁਸੀਂ ਇਹ ਕੋਠੀਆਂ ਬਣਾਉਣ ਦੀ ਕੋਸ਼ਿਸ਼ ਕਰੋਗੇ ਉਹਨਾਂ ਨੂੰ ਅਸੀਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕਰਾਵਾਂਗੇ ਤੇ ਅਸੀਂ ਤੁਹਾਡੇ ਕੋਲ ਉਹ ਰਹਿਣ ਨਹੀਂ ਦੇਵਾਂਗੇ जड़ी रिकवरीज की गल करिए अगेन इट वॉज़ अ रिकॉर्ड ब्रेकिंग परफॉर्मेंस च उन्ती किलो तो व् हेरोइन रिकवर हुई है एक ही क्विंटल पोस्ट सतारा लाख ड्रग मनी अगेन इट इज़ वन ऑफ द हाईएसट दैट हैज़ एवर बीन अचीवड बाय फरीदकोट पुलिस टोटल uh, जड़े ऑर्गेनाइज क्राइम के अगेंस्ट या एक्सटॉर्शन केसिज के अगेंस्ट जो सा एक्शन रहा है वो भी एक बहुत अच्छी एक कारगुजारी रही है और टोटल ये साढे वलो पिछले पूरे साल से बयाली असले बरामद किए गए जो कि पिछले चार साल अगेन इट इज़ द हाइएसट और जितने भी एक्सटॉर्शन केसिज इतने आए हैं आई एम वेरी प्राउड टू से दैट कि साम वालों सारे ही केसिज ਬਹੁਤ ਹੀ ਇੱਕ ਰੀਅਲ ਟਾਈਮ ਚ ਉਹਨਾਂ ਨੂੰ ਕ੍ਰੈਕ ਕੀਤਾ ਗਿਆ ਜਿਹੜੇ ਉਹ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇਸ ਪੂਰੇ ਮਸਲੇ 'ਚ ਟੋਟਲ 7 ਵਾਰ ਫਰੀਦਕੋਟ ਪੁਲਿਸ ਔਰ ਇਹ ਜਿਹੜੇ ਅਪਰਾਧੀ ਨੇ ਇਹਨਾਂ ਵਿੱਚ ਇੱਕ ਐਕਸਚੇਂਜ ਆਫ ਫਾਇਰ ਵੀ ਹੋਇਆ ਯਾਨੀ ਸਾਡੇ ਵੱਲੋਂ ਇੱਕ ਕਲੀਅਰ ਕਟ ਮੈਸੇਜ ਹੈ ਕਿ ਅਗਰ ਕੋਈ ਪੁਲਿਸ ਤੇ ਗੋਲੀ ਚਲਾਣ ਦੀ ਕੋਸ਼ਿਸ਼ ਕਰੇਗਾ ਤਾਂ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹਦਾ ਮੂੰਹ ਤੋੜ ਅਸੀਂ ਜਵਾਬ ਦੇਵਾਂਗੇ ਤਾਂ ਇਹ ਸਾਰੀ ਜਿਹੜੀ ਸਾਡੀ ਕਾਰਗੁਜ਼ਾਰੀ ਹੈ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਨੀ ਹਾਂ ਸਾਈਬਰ ਠੱਗੀ ਦੇ ਜਿਹੜੇ ਸ਼ਿਕਾਰ ਵਿਅਕਤੀ ਨੇ ਉਹਨਾਂ ਦੀ ਵੀ ਫਰੀਦਕੋਟ ਪੁਲਿਸ ਵੱਲੋਂ ਕਾਫੀ ਇੱਕ ਮਦਦ ਕੀਤੀ ਗਈ ਪਿਛਲੇ 1 ਸਾਲ ਚ ਪਿਛਲੇ ਸਾਲ ਮਾਰਚ-ਅਪ੍ਰੈਲ ਮਹੀਨੇ ਚ ਮਾਨਯੋਗ ਡੀਜੀਪੀ ਸਰ ਵੱਲੋਂ ਸਾਈਬਰ ਕ੍ਰਾਈਮ ਥਾਣੇ ਦਾ ਇੱਕ ਇਨੋਗਰੇਸ਼ਨ ਕੀਤਾ ਗਿਆ ਤਾਂ ਉਸ ਦਿਨ ਸੇ ਲੈ ਕੇ ਹੁਣ ਤੱਕ ਪਿਛਲੇ ਪੂਰੇ ਸਾਲ ਚ 82 ਲੱਖ ਰੁਪਏ ਦੀ ਕੀਮਤ ਸਾਈਬਰ ਫਰਾਡ ਦੇ ਜਿਹੜੇ ਵਿਕਟਿਮਸ ਨੇ ਉਹਨਾਂ ਨੂੰ ਵਾਪਸ ਕਰਾਏਗੀ ਜੋ ਆਪਣੇ ਆਪ ਵਿੱਚ ਬਹੁਤ ਮੇਜਰ ਮਾਈਲਸਟੋਨ ਸਾਡੇ ਵੱਲੋਂ ਹੈ ਤਾਂ ਟੋਟਲ 280 ਮੋਬਾਈਲ ਹਲੇ ਤੱਕ ਪਿਛਲੇ ਪੂਰੇ ਸਾਲ 'ਚ ਅਸੀਂ ਲੋਕਾਂ ਨੂੰ ਉਹਨਾਂ ਦੇ ਵਾਪਸ ਦਵਾਈਏ ਜਿਹੜੇ ਕਿਤੇ ਡਿੱਗ ਪੈਂਦੇ ਆ ਚੋਰੀ ਹੋ ਜਾਂਦੇ ਆ ਗੁੰਮ ਹੋ ਜਾਂਦੇ ਆ ਸੋ ਉਹ ਵੀ ਇੱਕ ਕਾਫੀ ਇੱਕ ਅੱਛੀ ਗੁੱਡਵਿਲ ਸਾਨੂੰ ਉੱਚ ਮਿਲੀ ਹੈ ਜਿਹੜਾ ਅੰਡਰ ਇਨਵੈਸਟੀਗੇਸ਼ਨ ਕੇਸਸ ਦਾ ਇੱਕ ਡਿਸਪੋਜ਼ਲ ਹੈ ਉਹ ਚ ਸਾਡੇ ਵੱਲੋਂ 200 ਸਾਲ 225 ਦੌਰਾਨ 2060 ਕੇਸਿਸ ਦਾ ਡਿਸਪੋਜ਼ਲ ਕੀਤਾ ਗਿਆ ਜੋ ਕਿ ਅਗੇਨ ਫਰੀਦਕੋਟ ਜ਼ਿਲ੍ਹੇ ਦੇ ਇਤਿਹਾਸ 'ਚ ਸਭ ਤੋਂ ਵੱਡਾ ਆਜ ਤੱਕ ਆંકੜਾ ਹੈ ਔਰ 225 'ਚ 5187 ਦਰਖਾਸਤਾਂ ਦਾ ਇੱਕ ਨਿਪਟਾਰਾ ਕੀਤਾ ਗਿਆ ਹੈ ਤਾਂ ਇਹ ਜਿੰਨੀ ਵੀ ਇਹ ਫਿਗਰਸ ਹੈਗੇ ਉਹ ਇਹੀ ਇਹ ਦਰਸਾਉਂਦੇ ਹੈ ਕਿ ਜਦੋਂ ਅਸੀਂ ਕੰਪੇਅਰ ਕਰੇ ਪਿਛਲੇ ਸਾਲ ਦੀ ਫਰੀਦਕੋਟ ਪੁਲਿਸ ਦੀ ਕਾਰਗੁਜ਼ਾਰੀ ਨੂੰ ਉਸ ਤੋਂ ਪਿਛਲੇ ਸਾਲਾਂ ਦੀ ਕਾਰਗੁਜ਼ਾਰੀ 'ਚ ਤਾਂ ਇੱਕ ਕਾਫੀ ਮੇਜਰ ਇੱਕ ਇੰਪਰੂਵਮੈਂਟ ਹੋਇਆ ਹੈ। ਔਰ ਜਿਹੜਾ ਜੋ ਵੀ ਕ੍ਰਾਈਮ ਜਿਹੜਾ ਇੱਕ ਆਮ ਨਾਗਰਿਕ ਨੂੰ ਅਫੈਕਟ ਕਰਦਾ ਹੈ ਅਸੀਂ ਉਹਤੇ ਇੱਕ ਬਹੁਤ ਹੀ ਸਿਨਸੇਰਿਟੀ ਔਰ ਬਹੁਤ ਹੀ ਮਿਹਨਤ ਸੇ ਅਸੀਂ ਉਹਤੇ ਕਾਰਵਾਈ ਕੀਤੀ ਹੈ। ਜਿੰਨੇ ਵੀ ਖੋਦੇ ਮਾਮਲੇ ਐ, ਸਨੈਚਿੰਗ ਦੇ ਜਿੰਨੇ ਕੇਸੇ ਨੇ ਉਹਦੇ ਵਿੱਚ ਇੱਕ ਬੇਮਿਸਾਲ ਕਾਰਵਾਈ ਕਰਦੇ ਹੋਏ 97% ਕੇਸਸ ਚ ਅਸੀਂ ਰਿਕਵਰੀ ਕਰਾਈ ਹੈ ਯਾਨੀ ਅਗਰ ਪਹਿਲਾਂ ਤੇ ਅਸੀਂ ਖੋਹ ਦੀ ਜਿਹੜੇ ਕੇਸਸ ਸੀ ਉਹ ਚ 33% ਡਿਕਲਾਈਨ ਲੈ ਕੇ ਆਏ ਔਰ ਅਗਰ ਮੰਨ ਲਿਆ ਕੁਝ ਕੇਸਸ ਹੋਏ ਵੀ ਹੈ ਤਾਂ ਉਹ ਚ 97% ਕੇਸਸ ਸਾਡੇ ਵੱਲੋਂ ਟ੍ਰੇਸ ਹੋਏ ਹੈ ਤੇ ਉਹ ਸਮਾਨ ਵਿਕਟਿਮਸ ਨੂੰ ਵਾਪਸ ਦੁਆਇਆ ਗਿਆ ਹੈ ਇਸ ਤੋਂ ਇਲਾਵਾ 30 ਅਪਰਾਧੀ ਜੋ ਲੰਬੇ ਸਮੇਂ ਸੇ ਭਗੋੜੇ ਸੀ ਔਰ ਕੁਝ ਪਗੋੜੇ 20 ਸਾਲਾਂ ਤੋਂ ਪੁਲਿਸ ਦੇ ਹੱਥ ਨਹੀਂ ਛੜੇ ਸੀ ਕੁਝ 10 ਸਾਲਾਂ ਤੋਂ ਕੁਝ 4 ਸਾਲਾਂ ਤੋਂ ਉਹ ਪਗੋੜੇ ਵੀ ਜੋ ਹੈ ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਟ੍ਰੈਫਿਕ ਦੇ ਰਿਗਾਰਡਿੰਗ ਵੀ ਸਾਡੇ ਵੱਲੋਂ ਇੱਕ ਲਿਮਿਟਿਡ ਰਿਸੋਰਸਸ ਨੂੰ ਇੱਕ ਜੁਡੀਸ਼ੀਅਸ ਯੂਟਿਲਾਈਜੇਸ਼ਨ ਕਰਦੇ ਹੋਏ 1 ਕਰੋੜ 98 58 ਲੱਖ ਤੋਂ ਵੱਧ ਜੁਰਮਾਨੇ ਕੀਤੇ ਗਏ ਨੇ ਤੇ ਅਗਰ 224 ਔਰ 225 ਦੇ ਵਿੱਚ ਅਗਰ ਅਸੀਂ ਕੰਪੈਰੀਜ਼ਨ ਕਰੀਏ ਤੇ 225 8000 ਵੱਧ ਚਲਾਨ ਹੋਏ ਨੇ ਔਰ ਇਹ 46 ਲੱਖ ਰੁਪਏ ਐਕਸਟਰਾ ਦੇ ਚਲਾਨਸ ਜਿਹੜੇ ਹੋਏ ਨੇ ਪੁਲਿਸ ਵੈਲਫੇਅਰ ਦੇ ਸੰਬੰਧ ਵਿੱਚ ਵੀ ਫਰੀਦਕੋਟ ਪੁਲਿਸ ਵੱਲੋਂ ਕਾਫੀ ਚੰਗੀ ਕਾਰਗੁਜ਼ਾਰੀਆਂ ਕੀਤੀਆਂ ਗਈਆਂ ਹਨ ਜਿਵੇਂ 2025 ਦੇ ਸ਼ੁਰੂਆਤ ਚ ਤੁਹਾਨੂੰ ਯਾਦ ਹੋਊਗਾ ਕਿ ਅਸੀਂ ਸਾਰੇ ਥਾਣੇ ਤੇ ਚੌਕੀਆਂ ਦੀ ਨੁਹਾਰ ਬਦਲੀ ਸੀ ਜੋ ਕਿ ਪੂਰੇ ਪੰਜਾਬ ਚ ਵੀ ਇੱਕ ਮਿਸਾਲ ਬਣਿਆ ਸੀ ਹੁਣ 2026 ਚ ਅਸੀਂ ਸਾਰੇ ਹੀ ਥਾਣੇ ਤੇ ਚੌਕੀਆਂ ਨੂੰ ਡਿਜੀਟਲ ਔਰ ਹਾਈ ਟੈਕ ਬਣਾਇਆ ਹੈ ਉਹਨਾਂ ਨੂੰ ਲੈਪਟਾਪਸ ਤੇ ਕੰਪਿਊਟਰਸ ਦੀ ਅਸੀਂ ਵੰਡ ਕੀਤੀ ਹੈ ਸੋ ਇਲਾਵਾ ਪੁਲਿਸ ਲਾਈਨਸ ਦਾ ਇੱਕ ਮੇਕਓਵਰ ਹੋਇਆ ਜੇ ਚ ਨਵਾਂ ਕਾਨਫਰੈਂਸ ਹਾਲ ਬਣਿਆ ਇੱਕ ਨਵਾਂ ਬਰੀਫਿੰਗ ਹਾਲ ਉੱਥੇ ਬਣਵਾਇਆ ਗਿਆ ਔਰ ਇਹ ਸਾਰੇ ਹੀ ਚੀਜ਼ਾਂ ਵਾਸਤੇ ਮੈਂ ਮਨਜੋਗ ਡੀਜੀਪੀ ਸਰ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦੀ ਹਾਂ ਮੇਨਲੀ ਮੈਂ ਹੁਣ ਲਾਸਟ ਇਹੀ ਕਹਾਂਗੀ ਕਿ ਫਰੀਦਕੋਟ ਪੁਲਿਸ ਨੇ ਡਿਊਟੀ ਤੋਂ ਅੱਗੇ ਵਧ ਕੇ ਇੱਕ ਮਾਨਵਤਾ ਦੀ ਸੇਵਾ ਨੂੰ ਵੀ ਸਾਡੇ ਵੱਲੋਂ ਇੱਕ ਤਰਜੀਹ ਦਿੱਤੀ ਗਈ ਜਿਵੇਂ ਪਿਛਲੇ ਸਾਲ 'ਚ ਬਹੁਤ ਸੇ ਅਜਿਹੇ ਇਨਸੀਡੈਂਟ ਸੀ ਜਿੱਥੇ ਆਮ ਨਾਗਰਿਕ ਨੂੰ ਪੁਲਿਸ ਦੀ ਲੋੜ ਸੀ ਸ਼ਹਿਰ ਨੂੰ ਪੁਲਿਸ ਦੀ ਲੋੜ ਸੀ ਜੇ ਚ ਜਿਵੇਂ ਇਧਰ ਮਾਈ ਗੋਦੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਨੇੜੇ ਜਦੋਂ ਇੱਕ ਪਾਵਰ ਗ੍ਰਿਡ ਨੂੰ ਆਗ ਲੱਗੀ ਸੀ ਤਾਂ ਪੂਰੇ ਸ਼ਹਿਰ 'ਚ ਬਿਜਲੀ ਨਹੀਂ ਸੀ ਤਾਂ ਫਾਇਰ ਬ੍ਰਿਗੇਡ ਵੀ ਆਪਣੇ ਪੰਪਸ ਨਹੀਂ ਚਲਾ پا ਰਹੇ ਸੀ ਤਬ ਉਸ ਦਿਨ ਫਰੀਦਕੋਟ ਪੁਲਿਸ ਨੇ ਆਪਣੇ ਪੁਲਿਸ ਲਾਈਨਸ ਦੇ ਵਹੀਕਲਸ ਯੂਜ਼ ਕਰਕੇ ਉਸ ਅਗ ਤੇ ਸਾਡੇ ਵੱਲੋਂ ਕਾਬੂ ਪਾਇਆ ਗਿਆ ਸਿਮਿਲਰਲੀ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਚ ਜਦੋਂ ਉਹ ਬੱਸ ਦਾ ਐਕਸੀਡੈਂਟ ਹੋਇਆ ਸੀ ਤਾਂ ਪੁਲਿਸ ਵੱਲੋਂ ਮੌਕੇ ਤੇ ਇਮੀਡੀਏਟਲੀ ਪਹੁੰਚਦੇ ਹੋਏ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿਹੜੇ ਇੰਜਰਡ ਸੀ ਉਹਨਾਂ ਨੂੰ ਆਪਣੀ ਗੱਡੀਆਂ ਚ ਇਮੀਡੀਏਟਲੀ ਸਾਡੇ ਵੱਲੋਂ ਹਸਪੀਟਲ ਪਹੁੰਚਾਇਆ ਗਿਆ ਐਂਡ ਵੀ ਵਰ ਏਬਲ ਟੂ ਸੇਵ 27 ਲਾਈਵਸ ਤਮ ਇਹਨੂੰ ਬਹੁਤ ਮਾਣ ਹੈ ਆਪਣੀ ਪੂਰੀ ਟੀਮ ਤੇ ਕਿ ਉਹ ਇਨ ਇਸ ਟਾਈਪ ਦੇ ਇਨਸੀਡੈਂਟਸ ਚ ਇੱਕ ਅੱਗੇ ਵਧ ਕੇ ਲੋਕਾਂ ਦੀ ਸੇਵਾ ਕਰਦੇ ਨੇ ਤੇ ਜਿਹੜਾ ਇੱਕ ਮਿਸਾਲੀ ਇੱਕ ਪਰਫਾਰਮੈਂਸ 225 ਫਰੀਦਕੋਟ ਪੁਲਿਸ ਵੱਲੋਂ ਦਿੱਤੀ ਗਈ ਹੈ ਉਹੀ ਅਸੀਂ 226 ਚ ਅਸੀਂ ਪੂਰਾ ਹਨੋ ਜਾਰੀ ਰੱਖਾਂਗੇ ਤਾਂ ਇਸ ਤੋਂ ਵੀ ਅਸੀਂ ਬੈਟਰ ਕਰਾਂਗੇ ਸਾਡਾ ਮੇਨ ਟੀਚਾ ਇਹ ਹੀ ਹੈ ਕਿ ਅਸੀਂ ਇੱਕ professionel اور efficient اور ایک crime free policing ول ਅਸੀਂ ਧਿਆਨ ਦੇਈਏ اور ਫਰੀਦਕੋਟ ਵਾਸੀਆਂ ਨੂੰ ਅਸੀਂ ਇੱਕ crime free ਫਰੀਦਕੋਟ ਅਸੀਂ ਦੁਆਈਏ ਥੈਂਕ ਯੂ